ਕਿ ਇਹ ਆਪਣੇ ਆਪ ਨੂੰ ਫਕੀਰ ਕਹਿੰਦੇ ਨੇ, ਪਰ ਇਹੋ ਜਿਹਾ ਫੱਕਰ ਬਣਨਾ ਜਿਹੜਾ ਜੋ ਇਹ ਬਣੇ ਹੋਏ ਆ, ਮੇਰੇ ਹਿਸਾਬ ਨਾਲ ਤਾਂ ਸਾਡੇ ਸਮਾਜ ਤੇ ਕਲੰਕ ਆ। ਪੰਜਾਬੀਆਂ ਦਾ ਨਾਂ ਆ ਕਿ ਪੰਜਾਬੀ ਅੰਦੋਲਨ ਕੀਤਾ ਔਰ ਮੋਦੀ ਦੇ ਧੌਣ ਚੋਂ ਕੀਲਾ ਕੱਢਿਆ, ਔਰ ਇਹ ਇਹਨਾਂ ਨੇ ਇਹ ਗੱਲਾਂ ਕੀਤੀਆਂ ਕਿ ਸੱਤ ਅੱਠ ਸੌ ਕਿਸਾਨ ਮਾਰ ਕੇ। ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਸਿੱਖ ਉਹੀ ਸਿੱਖ ਆ ਜਿਨ੍ਹਾਂ ਨੇ ਬਾਰਾਂ ਵਜੇ ਜਾ ਕੇ ਧੀਆਂ ਭੈਣਾਂ ਨੂੰ ਛਡਾ ਛਡਾ ਕੇ ਲਿਆਉਂਦੇ ਸੀ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਜਾਂਦੀਆਂ ਹੋਈਆਂ। ਜਿਨ੍ਹਾਂ ਬਾਰੇ ਇਹ ਟਿੱਪਣੀ ਕਰਦਾ ਪਿਆ, ਮੈਂ ਕਹਿੰਦਾ ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਨਹੀਂ। ਜਿਹੜਾ ਹੰਸਰਾਜ ਹੰਸ ਆ, ਕੀ ਇਸ ਪਰਿਵਾਰ ਦੀ ਦੇਣ ਆ ਦੇਸ਼ ਨੂੰ? ਇੱਕ ਸਿਰਫ ਗਾਣੇ ਗਾ ਕੇ ਸਭ ਕੁਝ ਮਿਲ ਜਾਂਦਾ?
ਉਹ ਤਾਂ ਕਹਿੰਦੇ ਆ ਕਿ ਕਿਸਾਨਾਂ ਦੀ ਮੀਟਿੰਗ ਕਰਾਉਣ ਵਾਲਾ ਮੈਂ ਰਿਹਾ ਆ, ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਮੈਂ ਕਰਾਈ ਹੈ ਕਹਿੰਦੇ।
ਕਿ ਜੇ ਪੰਜਾਬ 'ਚੋਂ ਇਲੈਕਸ਼ਨ ਲੜ ਰਿਹਾ ਤਾਂ ਪੰਜਾਬ ਦੇ ਬਾਰਡਰਾਂ ਦੇ ਉੱਤੇ ਐਡੇ ਐਡੇ ਵੱਡੇ ਬੈਰੀਕੇਡ ਕੰਕਰੀਟ ਕਰਕੇ ਕਿਉਂ ਕੀਤੇ ਗਏ? ਸ਼ਹੀਦ ਕੀਤਾ ਗਿਆ ਗੋਲੀ ਮਾਰ ਕੇ ਸ਼ੁਭਕਰਨ ਵੀਰ, ਜਿਹਨੇ ਅਜੇ ਆਪਣੀ ਜ਼ਿੰਦਗੀ ਦੀ ਜਵਾਨੀ ਦੀ ਦਹਲੀਜ਼ ਤੇ ਪਹਿਲਾ ਪੈਰ ਹੀ ਰੱਖਿਆ ਸੀ, ਔਰ ਉਹਨਾਂ ਸਾਰਿਆਂ ਦਾ ਘਾਣ ਕਿਹਨਾਂ ਕੀਤਾ? ਇਹ ਇਹ ਦੋਸ਼ੀ ਇਹੀ ਹੈ। ਅਥਰੂ ਗੈਸ ਦੇ ਇੰਨੀ ਜ਼ਹਿਰੀਲੀ ਦੇ ਜਿਹੜੇ ਕਿ ਆਪਾਂ ਬਾਰਡਰ ਤੇ ਕਿਸੇ ਦੂਜੇ ਦੇਸ਼ ਨਾਲ ਜੰਗ ਲੜੀ ਤੇ ਵੀ ਨਹੀਂ ਸਿੱਟ ਸਕਦੇ, ਉਹ ਸਿੱਟ ਕੇ ਸਾਡੇ ਅੱਠ ਤੋਂ ਦਸ ਮੁੰਡੇ ਜਿਹੜੇ ਅੱਖਾਂ ਤੋਂ ਹੀਣੇ ਕਰ ਦਿੱਤੇ, ਉਹਨਾਂ ਦਾ ਮੁੱਲ ਇਹ ਸਰਕਾਰਾਂ ਦੇ ਸਕਦੀਆਂ? ਜੋ ਇਹਨਾਂ ਨੇ ਸਟੇਟਮੈਂਟ ਆਪਣੀ ਦਿੱਤੀ ਆ, ਉਹ ਮੈਂ ਕਹਿੰਦਾ ਬਹੁਤ ਚੰਗੇ ਟਾਈਮ ਦੇ ਉੱਤੇ ਦਿੱਤੀ ਆ ਕਿ ਅੱਜ ਸਾਡੇ ਫਰੀਦਕੋਟ ਦੇ ਕੀ ਪੂਰੇ ਪੰਜਾਬ ਦੇ ਜਿਹੜੇ ਵੋਟਰ ਆ, ਉਹਨਾਂ ਨੂੰ ਬੀਜੇਪੀ ਦਾ ਅਸਲ ਚਿਹਰਾ ਜਿਹੜਾ ਉਹ ਇਹਨਾਂ ਨੇ ਲਿਆ ਕੇ ਮੂਹਰੇ ਰੱਖ ਦਿੱਤਾ। ਇਹਦੇ ਨਾਲ ਐਮਪੀ ਅਜੇ ਮਿਸ਼ਰਾ ਟਹਿਣੀ ਆ, ਉਹਦੇ ਮੁੰਡੇ ਨੇ ਸ਼ਰੇ ਬਾਜ਼ਾਰ ਸਾਡੇ ਕਿਸਾਨ ਵੀਰਾਂ ਦੇ ਉੱਤੇ ਸ਼ਾਂਤਮਈ ਅੰਦੋਲਨ ਕਰਦਿਆਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਔਰ ਅਜੇ ਤੱਕ ਅਜੇ ਮਿਸ਼ਰਾ ਟਹਿਣੀ ਨੂੰ ਬਰਖਾਸਤ ਨਹੀਂ ਕਰਨ ਲਈ ਕੀ ਇਹਨੇ ਇਸ ਗੱਲ ਬਾਰੇ ਇੱਕ ਵੀ ਗੱਲ ਚੱਕੀ ਆ? ਅੱਜ ਪੰਜਾਬ ਨਾਲ ਜਿਹੜਾ ਵਤਾਰਾ ਹੋ ਰਿਹਾ ਉਹ ਤਾਂ ਇਹੀ ਹੋ ਰਿਹਾ ਨਾ ਕਿ ਪੰਜਾਬ ਜਿਹੜਾ ਉਹ ਬਿਲਕੁਲ ਇੰਡੀਆ ਦਾ ਹਿੱਸਾ ਨਹੀਂ, ਤੇ ਜੇ ਇੰਡੀਆ ਦਾ ਹਿੱਸਾ ਨਹੀਂ ਤਾਂ ਫਿਰ ਪੰਜਾਬ 'ਚ ਇਲੈਕਸ਼ਨ ਲੜਨ ਕੀ ਕਰਨ ਨੂੰ ਆਏ? ਮੈਂ ਅੱਜ ਇੱਕ ਤੁਹਾਡੇ ਚੈਨਲ ਤੇ ਇਹ ਦਾਅਵਾ ਕਰਦਾ ਕਿ ਸਭ ਤੋਂ ਵੱਧ ਵੋਟਾਂ ਤੇ ਹਾਰਨ ਵਾਲੇ ਹੰਸਰਾਜ ਹੰਸ ਜੀ ਹੋਣਗੇ।
ਬੀਜੇਪੀ ਦੇ ਉਮੀਦਵਾਰਾਂ ਦੀ ਥਾਂ-ਥਾਂ ਦੇ ਉੱਤੇ ਵਿਰੋਧਤਾ ਕੀਤੀ ਜਾ ਰਹੀ ਹੈ। ਕਿਸਾਨ ਲੀਡਰ ਜਿਹੜੇ ਨੇ, ਕਿਸਾਨ ਵਰਕਰ ਜਿਹੜੇ ਨੇ, ਉਹ ਥਾਂ-ਥਾਂ ਤੇ ਜਾ ਕੇ ਇਹਨਾਂ ਲੀਡਰਾਂ ਦੀ ਵਿਰੋਧਤਾ ਕਰ ਰਹੇ ਨੇ। ਉਹ ਭਾਵੇਂ ਫਰੀਦਕੋਟ ਹੋਵੇ, ਪਟਿਆਲੇ ਖੇਤਰ ਹੋਵੇ ਜਾਂ ਬਠਿੰਡਾ ਹੋਵੇ, ਅੰਮ੍ਰਿਤਸਰ ਜਾਂ ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਤਾਂ ਤਸਵੀਰਾਂ ਸਾਫ਼ ਦੇਖਣ ਨੂੰ ਮਿਲ ਗਈਆਂ ਨੇ। ਜਿੰਨੇ ਉਮੀਦਵਾਰ ਇਹਨਾਂ ਹਲਕਿਆਂ ਦੇ ਰਹੇ ਨੇ, ਉਹ ਜਦੋਂ ਵੀ ਦਿਹਾਤੀ ਖੇਤਰ 'ਚ ਗਏ ਨੇ ਤੇ ਉਹਨਾਂ ਨੂੰ ਵਿਰੋਧਤਾ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ, ਸਵਾਲਾਂ ਦੇ ਜਵਾਬ ਨਹੀਂ ਦੇ ਸਕੇ। ਇਹੋ ਜਿਹੇ ਹਾਲਾਤ ਬਣ ਗਏ ਤੇ ਕਿਸਾਨਾਂ ਨੇ ਵਾਪਸ ਭਜਾਇਆ ਆ। ਜੋ ਹਾਲਾਤ ਬਣੇ ਨੇ ਉਹ ਤੁਹਾਡੇ ਸਾਹਮਣੇ ਆ। ਪਰ ਫਿਲਹਾਲ ਗੱਲ ਕਰਨ ਜਾ ਰਹੇ ਹਾਂ ਹੰਸਰਾਜ ਹੰਸ ਦੀ। ਉਹ ਹੰਸਰਾਜ ਹੰਸ ਜਿਹੜੇ ਮੀਡੀਆ ਸਾਹਮਣੇ ਪਹਿਲਾਂ ਇਹ ਗੱਲ ਕਰਦੇ ਨਜ਼ਰ ਆਏ ਸੀ ਕਿ ਕਿਸਾਨ ਉਹਨਾਂ ਦੇ ਹਮਦਰਦ ਨੇ, ਕਿਸਾਨ ਉਹਨਾਂ ਦੇ ਹਮਾਇਤੀ ਨੇ, ਕਿਸਾਨ ਉਹਨਾਂ ਦਾ ਪਰਿਵਾਰ ਨੇ, ਉਹਨਾਂ ਦੇ ਭਰਾ ਨੇ, ਪਰ ਉਹੀ ਕਿਸਾਨਾਂ ਦੇ ਬਾਰੇ 'ਚ ਹੁਣ ਹੰਸਰਾਜ ਹੰਸ ਅਜੀਬ ਗੱਲ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਇੰਟਰਵਿਊ ਦੇ ਵਿੱਚ, ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਹੰਸਰਾਜ ਹੰਸ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ। ਸਿੱਖ ਮਾਰਸ਼ਲ ਕੌਮ ਦੇ ਬਾਰੇ 'ਚ ਬਿਆਨ ਦਿੰਦੇ ਨੇ ਹੰਸਰਾਜ ਹੰਸ, ਔਰ ਉਸ ਬਿਆਨ ਦੇ ਵਿੱਚ ਇੱਕ ਇਹੋ ਜਿਹੀ ਗੱਲ ਕਹਿ ਦਿੰਦੇ ਨੇ ਜਿਸ ਦੇ ਨਾਲ ਨਾ ਸਿਰਫ ਕਿਸਾਨਾਂ ਦਾ ਦਿਲ ਪਸੀਜਿਆ ਗਿਆ, ਸਗੋਂ ਸਿੱਖ ਕੌਮ ਦੇ ਦਿਲ ਵੀ ਤਾਰ-ਤਾਰ ਹੋਏ ਨੇ। ਦਰਅਸਲ ਇੱਕ ਨਿੱਜੀ ਚੈਨਲ ਦੇ ਵੱਲੋਂ ਇੰਟਰਵਿਊ ਲਈ ਜਾ ਰਹੀ ਹੁੰਦੀ ਹੈ, ਕਿਸਾਨ ਲੀਡਰਾਂ ਦੇ ਬਾਰੇ ਗੱਲਬਾਤ ਉਸ ਵਿੱਚ ਹੁੰਦੀ ਹੈ, ਪਰ ਸ਼ੁਰੂਆਤ ਹੁੰਦੀ ਹੈ ਸਿੱਖ ਮਾਰਸ਼ਲ ਕੌਮ ਦੇ ਬਾਰੇ ਦੇ ਵਿੱਚ। ਔਰ ਜਦੋਂ ਇਹ ਸਵਾਲ ਕੀਤਾ ਜਾਂਦਾ ਹੈ ਤਾਂ ਸਾਫ਼ ਕਹਿੰਦੇ ਨੇ ਕਿ ਕਾਹਦੀ ਸਿੱਖ ਮਾਰਸ਼ਲ ਕੌਮ ਹੈ, ਇਹ ਤਾਂ ਸੈਲਫ ਪ੍ਰੋਕਲੇਮਡ ਮਾਰਸ਼ਲ ਨੇ। ਉਹਨਾਂ ਦਾ ਸਾਫ਼ ਦਾਅਵਾ ਆ ਕਿ ਇਹਨਾਂ ਨੇ ਆਪਣੀ ਕੌਮ ਦੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਬੰਦੇ ਐਵੇਂ ਨਜਾਇਜ਼ ਹੀ ਮਰਵਾ ਦਿੱਤੇ। ਉਸ ਤੋਂ ਬਾਅਦ ਕਹਿੰਦੇ ਨੇ ਕਿ ਸੱਤ ਸੌ ਅੱਠ ਸੌ ਕਿਸਾਨ ਮਰਵਾ ਦਿੱਤੇ ਗਏ ਮਾਰਸ਼ਲ ਹੋਣ ਦੇ ਨਾਂ ਦੇ ਉੱਤੇ। ਇਹ ਹੈਰਾਨੀਜਨਕ ਗੱਲ ਕਰਦੇ ਨਜ਼ਰ ਆਏ ਨੇ ਹੰਸਰਾਜ ਹੰਸ ਨਿੱਜੀ ਚੈਨਲ ਤੇ ਦਿੱਤੀ ਇੰਟਰਵਿਊ ਦੇ ਉੱਤੇ। ਖੈਰ, ਇਸੇ ਬਾਰੇ ਗੱਲਬਾਤ ਕਰਨ ਆਏ ਆ, ਸਾਡੇ ਨਾਲ ਸੀਨੀਅਰ ਕਿਸਾਨ ਲੀਡਰ ਬਲਵਿੰਦਰ ਸਿੰਘ ਮੱਲੀ ਨੰਗਲ ਮੌਜੂਦ ਨੇ ਸਾਡੇ ਨਾਲ ਫਿਲਹਾਲ। ਮੱਲੀ ਨੰਗਲ ਸਾਹਿਬ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ।
ਤੁਹਾਡਾ ਚੈਨਲ ਦਾ ਔਰ ਤੁਹਾਡੇ ਸਰੋਤਿਆਂ ਦਾ ਜਿਹੜਾ ਸਾਡੇ ਇੱਥੇ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦੇ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਦੇਖੋ, ਜਿੱਥੋਂ ਤੁਸੀਂ ਅੱਜ ਗੱਲ ਕੀਤੀ ਹੈ ਕਿ ਹੰਸਰਾਜ ਹੰਸ ਜੀ ਸਾਡੇ ਮੌਜੂਦਾ ਐਮਪੀ ਵੀ ਨੇ, ਚਾਹੇ ਉਹ ਪੰਜਾਬ ਤੋਂ ਬਾਹਰੋਂ ਕਿਤੇ ਐਮਪੀ ਬਣੇ ਨੇ, ਪਰ ਉਹਨਾਂ ਨੂੰ ਇੱਕ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਲੋਕ ਜਿਹੜੇ ਆ ਇਹ ਬੜੇ ਸਿਆਣੇ ਆ, ਇਹ ਨੁਮਾਇੰਦਾ ਬੜਾ ਸੋਚ ਸਮਝ ਕੇ ਚੁਣਦੇ ਆ। ਇਹਨਾਂ ਨੇ ਪਹਿਲਾਂ ਵੀ ਅਕਾਲੀ ਦਲ ਵੱਲੋਂ ਇਲੈਕਸ਼ਨ ਲੜੀ ਸੀ ਔਰ ਬੁਰੀ ਤਰ੍ਹਾਂ ਲੋਕਾਂ ਨੇ ਇਹਨਾਂ ਦੀ ਇਹੋ ਜਿਹੀਆਂ ਲੈਂਗੁਏਜ, ਇਹੋ ਜਿਹੀਆਂ ਟਿੱਪਣੀਆਂ ਕਰਕੇ ਲੋਕਾਂ ਨੇ ਹਰਾਇਆ ਸੀ। ਮੈਨੂੰ ਇੱਕ ਗੱਲ ਯਾਦ ਆ ਗਈ ਕਿ ਇਹ ਆਪਣੇ ਆਪ ਨੂੰ ਫਕੀਰ ਕਹਿੰਦੇ ਨੇ, ਫੱਕਰ ਕਹਿੰਦੇ ਨੇ। ਫਕੀਰ ਜਿਹੜਾ ਸ਼ਬਦ ਆ ਨਾ, ਉਹ ਬੜਾ ਉੱਚਾ ਸ਼ਬਦ ਆ, ਫਕੀਰੀ ਕਰਨੀ ਬੜੀ ਔਖੀ। ਪਰ ਇਹੋ ਜਿਹਾ ਫੱਕਰ ਬਣਨਾ ਜਿਹੜਾ ਜੋ ਇਹ ਬਣੇ ਹੋਏ ਆ, ਇਹੋ ਜਿਹਾ ਬਣਨਾ ਮੇਰੇ ਹਿਸਾਬ ਨਾਲ ਤਾਂ ਸਾਡੇ ਸਮਾਜ ਤੇ ਕਲੰਕ ਆ। ਮੈਨੂੰ ਇੱਕ ਗੱਲ ਯਾਦ ਆਈ, ਮੈਂ ਤੁਹਾਨੂੰ ਸੁਣਾਉਣਾ ਕਿ ਇੱਕ ਇਹੋ ਜਿਹਾ ਜਿੱਦਾਂ ਦੇ ਇਹ ਫਕੀਰ ਆ, ਇਦਾਂ ਦਾ ਇੱਕ ਆਪਣੇ ਆਪ 'ਚ ਹੀ ਬਣਿਆ ਹੋਇਆ ਫਕੀਰ ਪਿੰਡਾਂ ਵਿੱਚ ਮੰਗਣ ਗਿਆ। ਜਦੋਂ ਮੰਗਣ ਗਿਆ ਤੇ ਇੱਕ ਘਰ ਵੜਿਆ, ਉਹ ਮਾਤਾ ਨੂੰ ਕਹਿੰਦਾ ਮੈਨੂੰ ਰੋਟੀ ਖਿਲਾ। ਮਾਤਾ ਕਹਿੰਦੀ ਮੇਰੀ ਮੱਝ ਸੂਈ ਆ, ਮੈਂ ਤੈਨੂੰ ਖੀਰ ਖਿਲਾਉਣੀ ਆ, ਬਹਿ ਜਾ। ਉਹ ਬੈਠ ਗਿਆ। ਘਰ ਦਾ ਦਰਵਾਜ਼ਾ ਤੰਗ ਸੀ, ਮਾਤਾ ਖੀਰ ਪਾਉਣ ਲੱਗ ਪਈ। ਬੈਠਾ ਬੈਠਾ ਕਹਿੰਦਾ, ਮਾਤਾ ਜੇ ਤੇਰੀ ਮੱਝ ਮਰ ਜਾਏ ਤਾਂ ਤੂੰ ਦਰਵਾਜ਼ੇ 'ਚ ਹੀ ਕਿਸ ਤਰ੍ਹਾਂ ਕੱਢੇਗਾ? ਮਾਤਾ ਨੇ ਖੀਰ ਵਾਲਾ ਜਿਹੜਾ ਡੋਂਗਾ ਸੀ ਉਹ ਵਗਾ ਕੇ ਉਹਦੇ ਮੂੰਹ ਤੇ ਮਾਰਿਆ ਤੇ ਉੱਥੋਂ ਉੱਠ ਕੇ ਉਹ ਦੌੜ ਪਿਆ। ਜਦੋਂ ਰਸਤੇ 'ਚ ਦੌੜਾ ਜਾਵੇ ਤਾਂ ਖੀਰ ਚੋਂਦੀ ਜਾਵੇ। ਲੋਕੀ ਪੁੱਛਣ ਇਹ ਕੀ ਹੋਇਆ, ਕਹਿੰਦਾ ਮੇਰੀ ਜ਼ਬਾਨ ਦਾ ਰਸ ਹੈ।
ਅੱਛਾ,
ਇਹੀ ਹਾਲ ਹੈ ਹੰਸਰਾਜ ਹੰਸ ਜੀ ਦਾ ਆ ਕਿ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਜਿਹੜਾ ਆ ਲੋਕਾਂ ਨੂੰ ਦੱਸ ਦਿੱਤਾ ਕਿ ਸਾਡਾ ਅਸਲ ਚਿਹਰਾ ਜਿਹੜਾ ਉਹ ਕੀ ਆ। ਠੀਕ ਹੈ, ਦੇਖੋ ਜਿੱਥੋਂ ਇਹ ਇਲੈਕਸ਼ਨ ਲੜ ਰਹੇ ਆ, ਬਾਬਾ ਫਰੀਦ ਜੀ ਜੀ ਦੀ ਚਰਨ ਛੋਹ ਫਰੀਦਕੋਟ, ਉਸ ਫਰੀਦਕੋਟ ਦੇ ਨਿਵਾਸੀ ਜਿਹੜੇ ਆ ਉਹ ਇੰਨੇ ਨਿਆਣੇ ਨਹੀਂ ਹੈਗੇ ਕਿ ਇਹੋ ਜਿਹੇ ਬੰਦਿਆਂ ਨੂੰ ਵੋਟਾਂ ਪਾ ਦੇਣਗੇ। ਮੈਂ ਅੱਜ ਇੱਕ ਤੁਹਾਡੇ ਚੈਨਲ ਤੇ ਇਹ ਦਾਅਵਾ ਕਰਦਾ ਕਿ ਸਭ ਤੋਂ ਵੱਧ ਵੋਟਾਂ ਤੇ ਹਾਰਨ ਵਾਲੇ ਹੰਸਰਾਜ ਹੰਸ ਜੀ ਹੋਣਗੇ। ਅੱਜ ਮੈਂ ਅੱਜ ਇਹ ਦਾਅਵਾ ਕਰ ਦਿੰਦਾ ਇਲੈਕਸ਼ਨ ਤੋਂ ਪਹਿਲਾਂ।
ਕਿ ਜਿਨ੍ਹਾਂ ਬੰਦਿਆਂ ਨੇ ਐਡਾ ਮਤਲਬ ਕਿ ਐਡੀ ਨੀਚੀ ਹਰਕਤ ਕਰਕੇ ਸਾਡਾ ਕਿਸਾਨੀ ਅੰਦੋਲਨ ਜਿਹੜਾ, ਜਿਹਨੂੰ ਵਰਲਡ ਦੇ ਉੱਤੇ ਯੂ ਐਨ ਓ ਤੱਕ ਜਿਹੜਾ ਜਿਹਦਾ ਨਾਂ ਆ, ਅੱਜ ਪੰਜਾਬੀਆਂ ਦਾ ਨਾਂ ਆ ਕਿ ਪੰਜਾਬੀ ਅੰਦੋਲਨ ਕੀਤਾ ਔਰ ਮੋਦੀ ਦੇ ਧੌਣ ਚੋਂ ਕੀਲਾ ਕੱਢਿਆ। ਔਰ ਇਹ ਇਹਨਾਂ ਨੇ ਇਹ ਗੱਲਾਂ ਕੀਤੀਆਂ ਕਿ ਸੱਤ ਅੱਠ ਸੌ ਕਿਸਾਨ ਮਾਰ ਕੇ ਸਾਡੇ ਉਹ ਯੋਧੇ ਸੀ ਜਿਨ੍ਹਾਂ ਨੇ ਲੜਦਿਆਂ ਸ਼ਹੀਦੀ ਦਾ ਜਾਮ ਪੀਤਾ। ਠੀਕ ਹੈ, ਇਹ ਦੂਜੀ ਗੱਲ ਇਹਨਾਂ ਨੇ ਕਿਹਾ ਕਿ ਮਾਰਸ਼ਲ, ਸਿੱਖ ਕੌਮ ਮਾਰਸ਼ਲ ਦੀ ਗੱਲ ਕਰਦੇ। ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਸਿੱਖ ਉਹੀ ਸਿੱਖ ਆ ਜਿਨ੍ਹਾਂ ਨੇ ਬਾਰਾਂ ਵਜੇ ਜਾ ਕੇ ਧੀਆਂ ਭੈਣਾਂ ਨੂੰ ਛਡਾ ਛਡਾ ਕੇ ਲਿਆਉਂਦੇ ਸੀ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਜਾਂਦੀਆਂ ਹੋਈਆਂ। ਅੱਜ ਇਹਨਾਂ ਨੂੰ ਯਾਦ ਭੁੱਲ ਗਿਆ। ਉਹੀ ਸਿੱਖ ਕੌਮ ਆ ਜਿਨ੍ਹਾਂ ਨੇ ਜਾ ਕੇ, ਜਿਨ੍ਹਾਂ ਦੇ ਗੁਰੂ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਆਪਣਾ ਸੀਸ ਕਟਾਤਾ ਸੀ। ਅੱਜ ਇਹਨਾਂ ਨੂੰ ਉਹ ਗੱਲਾਂ ਯਾਦ ਭੁੱਲ ਗਈਆਂ। ਉਹੀ ਹੀ ਸਿੱਖ ਅੱਜ ਕੌਮ ਆ, ਉਹੀ ਸਿੱਖ ਦੇ ਸਾਡੀਆਂ ਫੌਜੀ ਟੁਕੜੀਆਂ ਆ ਜਿਨ੍ਹਾਂ ਨੂੰ ਜਿਸ ਲਈ ਕੋਈ ਵੀ ਬਾਰਡਰ ਦੇ ਉੱਤੇ ਨੰਦੀ ਤੇ ਸਭ ਤੋਂ ਮੂਹਰੇ ਲਾਇਆ ਜਾਂਦਾ। ਪਿਛਲੇ ਟਾਈਮ ਦੇ ਵਿੱਚ ਸ਼ਾਇਦ ਤੁਹਾਨੂੰ ਚੇਤਾ ਆਉਣਾ ਕਿ ਚੀਨ ਤੇ ਇਹਨਾਂ ਦਾ ਥੋੜ੍ਹਾ ਜਿਹਾ ਡਿਸਪਿਊਟ ਚੱਲਿਆ ਸੀ ਔਰ ਚੀਨ ਨੇ ਇਹਨਾਂ ਦੇ ਉੱਥੋਂ ਸਭ ਕੁਝ ਪੱਟ ਕੇ ਇਹਨਾਂ ਨੂੰ ਕਿੰਨਾ ਪਿੱਛੇ ਧੱਕ ਦਿੱਤਾ ਸੀ। ਜਦੋਂ ਇਹਨਾਂ ਨੇ ਕਿਹਾ ਸੀ ਕਿ ਇਹ ਰਾਜ ਸਾਡਾ ਆ, ਉਹਨਾਂ ਨੇ ਕਿਹਾ ਸੀ ਖਾਲਸਾ ਰਾਜ ਸੀ। ਇਹਨਾਂ ਨੂੰ ਇਹ ਗੱਲਾਂ ਸੋਚ ਲੈਣੀਆਂ ਚਾਹੀਦੀਆਂ ਕਿ ਅਸੀਂ ਕਿੱਥੇ ਖੜੇ ਆ, ਅਸੀਂ ਕੀ ਕਰਨ ਲੱਗੇ ਆ। ਜਿਨ੍ਹਾਂ ਬਾਰੇ ਇਹ ਟਿੱਪਣੀ ਕਰਦਾ ਪਿਆ, ਮੈਂ ਕਹਿੰਦਾ ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਨਹੀਂ। ਜਿਹੜਾ ਹੰਸਰਾਜ ਹੰਸ ਆ, ਕੀ ਦੇਣ ਆ? ਇਹ ਸਾਡੇ ਜਲੰਧਰ ਤੋਂ ਹੀ ਆ। ਕੀ ਇਸ ਪਰਿਵਾਰ ਦੀ ਦੇਣ ਆ ਦੇਸ਼ ਨੂੰ? ਇੱਕ ਸਿਰਫ ਗਾਣੇ ਗਾ ਕੇ ਸਭ ਕੁਝ ਮਿਲ ਜਾਂਦਾ? ਸ਼ਹਾਦਤਾਂ ਦੇਣੀਆਂ ਜਾਂ ਕਰਨੀਆਂ ਬਹੁਤ ਔਖੀਆਂ। ਸਾਡੇ ਉਹ ਜਿਹੜੇ ਜਿਨ ਅਸੀਂ ਕਿਸਾਨੀ ਅੰਦੋਲਨ ਕਿਉਂ ਲੜਿਆ? ਜੇ ਇਹ ਸਰਕਾਰਾਂ ਕਿਸੇ ਤਰੀਕੇ ਦੇ ਨਾਲ ਵੀ ਕਿਸਾਨੀ ਨੂੰ ਜਾਂ ਦੇਸ਼ ਨੂੰ ਬਚਾਉਣ ਲਈ ਕਾਰਪੋਰੇਟ ਅੱਗੇ ਗੋਡੇ ਨਾ ਟੇਕੇ ਹੁੰਦੇ, ਨਾ ਕਾਲੇ ਕਾਨੂੰਨ ਲੈ ਕੇ ਆਉਂਦੇ, ਨਾ ਡਬਲਯੂ ਟੀ ਓ ਦੇ ਮੂਹਰੇ ਗੋਡੇ ਟੇਕਦੇ ਹੁੰਦੇ। ਅੱਜ ਮੋਦੀ ਟੀਵੀ ਚੈਨਲਾਂ ਤੇ ਜੀ ਟਵੰਟੀ ਜੀ ਟਵੰਟੀ ਰੌਲਾ ਪਾਉਂਦਾ। ਜੀ ਟਵੰਟੀ ਕੀ ਆ? ਗਰੀਬ ਤੇ ਮਿਡਲ ਕਲਾਸ ਨੂੰ ਮਾਰਨ ਦਾ ਇੱਕ ਸਿੱਧੀ ਸੁਸਾਈਡ ਆ, ਉਹਨਾਂ ਨੂੰ ਸਲੋ ਪੋਇਜ਼ਨ ਦਿੱਤੀ ਜਾ ਰਹੀ ਆ। ਦੇਖੋ, ਜਿਹੜੀਆਂ ਗੱਲਾਂ ਅਸਲ ਆ, ਉਹਨਾਂ ਗੱਲਾਂ ਦੇ ਉੱਤੋਂ, ਮੁੱਦੇ ਤੋਂ ਇਹ ਭਟਕਾਉਣ ਲਈ ਇਹੋ ਜਿਹੇ ਜਾਣਬੁੱਝ ਕੇ ਬਿਆਨ ਦੇ ਰਹੇ ਆ ਕਿ ਇਹ ਬਿਆਨ ਦੇਣਾ ਜਿਹੜਾ ਇਹਨਾਂ ਲਈ ਬਹੁਤ ਸ਼ਰਮਸਾਰ ਬਿਆਨ ਹੋਊਗਾ ਜਿਹੜਾ ਇਹਨੇ ਦਿੱਤਾ ਆ। ਜੋ ਕੁਛ ਸਿੱਖ ਕੌਮ ਨੂੰ ਕਿਹਾ, ਸਿੱਖ ਕੌਮ ਤਾਂ ਬਹੁਤ ਉੱਚੇ ਸੁੱਚੇ ਲੈਵਲ ਦੇ ਆ।
ਇਹੀ ਗੱਲ ਨਾ ਬੜੀ ਹੈਰਾਨੀ ਦੀ ਹੈ, ਸ਼ਹਾਦਤ ਸਾਡੇ ਕਲਚਰ 'ਚ ਬਹੁਤ ਵੱਡਾ ਇੱਕ ਰੁਤਬਾ ਆ, ਉਸੇ ਸ਼ਹਾਦਤ ਨੂੰ ਮਿੱਟੀ 'ਚ ਰੋਲਤਾ, ਪੈਰਾਂ ਹੇਠ ਰੌਂਦ ਦਿੱਤਾ ਉਹਨੂੰ।
ਦੇਖੋ, ਸੱਤ ਸੌ ਕਿਸਾਨਾਂ ਦੀ ਸ਼ਹਾਦਤ ਨੂੰ ਇਹ ਕਹਿੰਦੇ ਕਿ ਸੱਤ ਸੌ ਮੁੰਡਾ ਮਰਾ ਕੇ ਭੰਗੜੇ ਪਾਉਂਦੇ ਆ। ਇਹ ਸੱਤ ਸੌ ਸਾਡਾ ਉਹ ਸਾਡੀ ਜਿੰਦ ਜਾਨ ਤੋਂ ਵੱਧ ਅਸੀਂ ਸ਼ਹੀਦਾਂ ਨੂੰ ਸਦਾ ਹੀ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਨੇ ਜਾ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਸ਼ਹਾਦਤ ਦਾ ਜਾਮ ਪੀਤਾ। ਇਹ ਕੀ ਸੋਚਦੇ ਪਏ ਆ ਕਿ ਇਹ ਉੱਥੋਂ ਮਰ ਕੇ ਆਏ ਕਹਿਣ ਡਏ ਆ? ਅਸੀਂ ਤਾਂ ਸਦਾ ਉਹਨਾਂ ਲਈ ਕਵਾਂਗੇ ਭਈ ਸਾਡੇ ਸਭ ਤੋਂ ਵੱਡੇ ਉੱਚ ਸਰੋਤ ਹੀ ਉਹ ਹੈ ਇਸ ਜ਼ਮਾਨੇ ਦੇ ਟਾਈਮ ਨਾਲ। ਅੱਜ ਇਹਨਾਂ ਨੇ ਕੀ ਕੀਤਾ? ਹੁਣ ਜੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਦੇ ਆ, ਅੱਜ ਇਹਨਾਂ ਨੂੰ ਸਵਾਲ ਪੁੱਛਦੇ ਆ, ਜੇ ਇਹਨਾਂ ਨੇ ਕੁਝ ਕੀਤਾ। ਇਹ ਐਮਪੀ ਰਿਹਾ ਪਿਛਲੇ ਵਾਰੀ, ਐਮਪੀ ਹੁੰਦੇ ਹੋਏ ਵਿਧਾਨ ਸਭਾ ਦੇ ਵਿੱਚ ਇਹਨੇ ਕਿੰਨੀ ਵਾਰ ਕਿਸਾਨਾਂ ਲੋਕ ਸਭਾ ਲੋਕ ਸਭਾ ਦੇ ਵਿੱਚ ਕਿੰਨੀ ਵਾਰ ਕਿਸਾਨਾਂ ਦੀ ਗੱਲ ਕੀਤੀ? ਇਹ ਇੱਕ ਵਾਰ ਦੱਸੇ ਵੀ ਮੈਂ ਕਿਸਾਨਾਂ ਦੇ ਨਾਂ ਤੇ ਆ ਬੋਲਿਆ ਸੀ।
ਕੀ ਮੈਂ ਤੋਂ
ਉਹ ਤਾਂ ਉਹ ਤਾਂ ਕਹਿੰਦੇ ਆ ਕਿ ਕਿਸਾਨਾਂ ਦੀ ਮੀਟਿੰਗ ਕਰਾਉਣ ਵਾਲਾ ਮੈਂ ਰਿਹਾ ਆ, ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਮੈਂ ਕਰਾਈ ਹੈ ਕਹਿੰਦੇ।
ਦੇਖੋ, ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਇਦਾਂ ਬਿਲਕੁਲ ਨਹੀਂ ਹੁੰਦੀ। ਇਹ ਸਾਡੇ ਯੋਧੇ ਆ ਜਿਹੜੇ ਸਾਡੇ ਭਰਾ ਸਾਰੇ, ਜਦੋਂ ਧੌਣ ਤੇ ਗੋਡਾ ਰੱਖਦੇ ਆ ਨਾ ਮੰਤਰੀਆਂ ਦੇ, ਤਾਂ ਮੀਟਿੰਗਾਂ ਫੇਰ ਹੁੰਦੀਆਂ। ਮੀਟਿੰਗ ਇਦਾਂ ਨਹੀਂ ਸੀ ਹੁੰਦੀ। ਤੁਹਾਨੂੰ ਸ਼ਾਇਦ ਪਤਾ ਹੋਣਾ, ਜਲੰਧਰ ਧਰਨਾ ਲੱਗਿਆ ਸੀ ਗੰਨੇ ਦੇ ਸੰਬੰਧ 'ਚ, ਤਾਂ ਸਾਨੂੰ ਕਹਿੰਦੇ ਸੀ ਤੀਹ ਤਰੀਕ ਤੱਕ ਸੀਐਮ ਕੋ ਟਾਈਮ ਨਹੀਂ। ਤਾਂ ਜਦੋਂ ਰਾਤ ਨੂੰ ਅਸੀਂ ਰੇਲਵੇ ਟਰੈਕ ਬੰਦ ਕਰਕੇ ਨਾਸਾਂ ਬੰਦ ਕਰਤੀਆਂ, ਤਾਂ ਸਵੇਰੇ ਅੱਠ ਵਜੇ ਮੀਟਿੰਗ ਹੋ ਗਈ ਸੀ। ਮੀਟਿੰਗਾਂ ਇਹ ਨਹੀਂ ਦਿੰਦੇ, ਮੀਟਿੰਗਾਂ ਸਾਡੇ ਯੋਧੇ ਧੌਣ ਤੇ ਇਹਨਾਂ ਦੇ ਤੇ ਗੋਡਾ ਰੱਖ ਕੇ ਲੈਂਦੇ ਆ। ਦੂਜੀ ਗੱਲ ਹੈ ਕਿ ਜੇ ਇਹ ਅੱਜ ਪੰਜਾਬ ਚੋਂ ਇਲੈਕਸ਼ਨ ਲੜ ਰਿਹਾ, ਠੀਕ ਹੈ, ਪੰਜਾਬ ਚੋਂ ਇਲੈਕਸ਼ਨ ਲੜ ਰਿਹਾ, ਇਹ ਦੱਸੇ ਕਿ ਜੇ ਪੰਜਾਬ ਚੋਂ ਇਲੈਕਸ਼ਨ ਲੜ ਰਿਹਾ ਤਾਂ ਪੰਜਾਬ ਦੇ ਬਾਰਡਰਾਂ ਦੇ ਉੱਤੇ ਐਡੇ ਐਡੇ ਵੱਡੇ ਬੈਰੀਕੇਡ ਕੰਕਰੀਟ ਕਰਕੇ ਕਿਉਂ ਕੀਤੇ ਗਏ ਪੰਜਾਬ ਦੀ ਹੱਦ ਦੇ ਅੰਦਰ? ਔਰ ਜਿਹੜਾ ਸਾਡਾ ਉੱਥੇ ਵੀਰ ਸ਼ਹੀਦ ਕੀਤਾ ਗਿਆ ਗੋਲੀ ਮਾਰ ਕੇ, ਸ਼ੁਭਕਰਨ ਵੀਰ, ਜਿਹਨੇ ਅਜੇ ਆਪਣੀ ਜ਼ਿੰਦਗੀ ਦੀ ਜਵਾਨੀ ਦੀ ਦਹਲੀਜ਼ ਤੇ ਪਹਿਲਾ ਪੈਰ ਹੀ ਰੱਖਿਆ ਸੀ, ਉਹਦੇ ਉਸ ਮਾਂ ਪਿਓ ਦਾ ਕਿੱਡੇ ਕਿੱਡੇ ਸੁਪਨੇ ਬਣਾਏ ਹੋਏ ਸੀ, ਔਰ ਉਹਨਾਂ ਸਾਰਿਆਂ ਦਾ ਘਾਣ ਕਿਹਨਾਂ ਕੀਤਾ? ਇਹ ਇਹ ਦੋਸ਼ੀ ਇਹੀ ਹੈ, ਇਹੋ ਜਿਹੇ ਲੋਕ ਆ ਕਿ ਜਿਹੜੇ ਜਿਨ੍ਹਾਂ ਨੇ ਇਹ ਇਹ ਕੁਛ ਕਰਾਇਆ। ਔਰ ਦੇਖੋ, ਫਿਰ ਉਹਦੇ ਤੋਂ ਬਾਅਦ ਜਿਹੜੇ ਇਹਨਾਂ ਨੇ ਅਥਰੂ ਗੈਸ ਦੇ ਇੰਨੀ ਜ਼ਹਿਰੀਲੀ ਦੇ, ਜਿਹੜੇ ਕਿ ਆਪਾਂ ਬਾਰਡਰ ਤੇ ਕਿਸੇ ਦੂਜੇ ਦੇਸ਼ ਨਾਲ ਜੰਗ ਲੜੀ ਤੇ ਵੀ ਨਹੀਂ ਸਿੱਟ ਸਕਦੇ, ਉਹ ਸਿੱਟ ਕੇ ਸਾਡੇ ਅੱਠ ਤੋਂ ਦਸ ਮੁੰਡੇ ਜਿਹੜੇ ਅੱਖਾਂ ਤੋਂ ਹੀਣੇ ਕਰ ਦਿੱਤੇ, ਉਹਨਾਂ ਦਾ ਮੁੱਲ ਇਹ ਸਰਕਾਰਾਂ ਦੇ ਸਕਦੀਆਂ? ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਜੇਕਰ ਅਖੀਰ ਤੇ ਗੱਲ ਕਰਕੇ ਲਿਆਉਣੇ ਆ ਨਾ ਇਹਨਾਂ ਨੂੰ, ਤਾਂ ਇਹ ਇੱਕ ਗੱਲ ਦੱਸ ਦੇਣ ਵੀ ਕਦੋਂ ਇਹਨਾਂ ਨੇ, ਕਿੱਥੇ ਇਹਨਾਂ ਨੇ ਕੀਤੀ। ਇੱਕ ਇਹਨਾਂ ਨੇ ਗੱਲ ਉਹਦੇ ਵਿੱਚ ਕੀਤੀ, ਮੈਂ ਇਹਨਾਂ ਦੀ ਸੁਣੀ ਆ, ਕਿ ਜਿਹੜਾ ਸਾਡਾ ਗਵਰਨਰ ਮਲਕਾ ਜੀ, ਉਹਨਾਂ ਦੇ ਬਾਰੇ ਵੀ ਇਹਨੇ ਬਹੁਤ ਟਿੱਪਣੀ ਕੀਤੀ ਆ। ਦੇਖੋ, ਉਹ ਬੇਸ਼ੱਕ ਬੀਜੇਪੀ ਦੇ ਵਿੱਚ ਰਾਜਪਾਲ ਦੇ ਅਹੁਦੇ ਤੇ ਰਹੇ ਆ, ਪਰ ਲੇਕਿਨ ਉਹਨਾਂ ਨੇ ਕਿਸਾਨੀ ਦੀ ਹਰ ਗੱਲ ਮੂਹਰੇ ਹੋ ਕੇ ਰੱਖੀ ਆ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਜਿੰਨੀਆਂ ਵੀ ਕਿਸਾਨ ਯੂਨੀਅਨਾਂ ਸਾਰੀਆਂ ਉਹਨਾਂ ਦਾ ਸਤਿਕਾਰ ਕਰਦੀਆਂ ਕਿ ਘੱਟੋ ਘੱਟ ਕੋਈ ਬੰਦਾ ਆਵਾਜ਼ ਤੇ ਬੁਲੰਦ ਕਰਦਾ ਨਾ ਸਾਡੀ। ਤੇ ਇਹਨਾਂ ਨੇ ਉਹ ਵੀ ਗੱਲ ਕਹੀ ਕਿ ਗਵਰਨਰ ਸੀ ਤੇ ਜਦੋਂ ਗਵਰਨਰੀ ਤੋਂ ਪਰੇ ਹੋ ਗਿਆ ਤੇ ਉਦੋਂ ਗੱਲਾਂ ਕਰਨ ਲੱਗ ਪਿਆ। ਉਹ ਗਵਰਨਰ ਹੁੰਦੇ ਤੇ ਵੀ ਉਸ ਬੰਦੇ ਨੇ ਹਰ ਵਾਰ ਮੋਦੀ ਨੂੰ ਇਹ ਗੱਲ ਕਹੀ ਕਿ ਇਸ ਕੌਮ ਦੇ ਨਾਲ ਪੰਗਾ ਨਾ ਲੈ, ਇਹ ਪੰਜਾਬੀ ਕੌਮ ਜਿਹੜੀ ਆ ਇਦਾਂ ਦੀ ਕੰਮ ਨਹੀਂ, ਇਹ ਇਹ ਕਦੇ ਵੀ ਭੁੱਲਦੀ ਨਹੀਂ। ਇਹ ਇਹ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨਾ ਹੰਸਰਾਜ ਹੰਸ ਜੀ ਨੇ, ਜੋ ਇਹਨਾਂ ਨੇ ਸਟੇਟਮੈਂਟ ਆਪਣੀ ਦਿੱਤੀ ਆ, ਉਹ ਮੈਂ ਕਹਿੰਦਾ ਬਹੁਤ ਚੰਗੇ ਟਾਈਮ ਦੇ ਉੱਤੇ ਦਿੱਤੀ ਆ ਕਿ ਅੱਜ ਸਾਡੇ ਫਰੀਦਕੋਟ ਦੇ ਕੀ ਪੂਰੇ ਪੰਜਾਬ ਦੇ ਜਿਹੜੇ ਵੋਟਰ ਆ, ਉਹਨਾਂ ਨੂੰ ਬੀਜੇਪੀ ਦਾ ਅਸਲ ਚਿਹਰਾ ਜਿਹੜਾ ਉਹ ਇਹਨਾਂ ਨੇ ਲਿਆ ਕੇ ਮੂਹਰੇ ਰੱਖ ਦਿੱਤਾ।
ਬੜੀ ਅਜੀਬ ਗੱਲ ਹੈ ਮਲੀ ਨੰਗਲ ਸਾਹਿਬ, ਹਰ ਇੱਕ ਭਾਵੇਂ ਹਰ ਇੱਕ ਪਾਰਟੀ ਦੇ ਨੁਮਾਇੰਦੇ ਆਪਾਂ ਗੱਲ ਕਰ ਲਈਏ, ਇਕੱਲੇ ਬੀਜੇਪੀ ਦੀ ਨਹੀਂ, ਪਰ ਜਦੋਂ ਦਿਹਾਤ ਖੇਤਰ ਦੀ ਗੱਲ ਆਉਂਦੀ ਹੈ ਨਾ, ਦਿਹਾਤ 'ਚ ਪੈਰ ਪਸਾਰਨ ਲਈ ਹਰ ਕੋਈ ਕਾਹਲਾ ਆ ਪੰਜਾਬ ਦੇ ਦਿਹਾਤ ਦੇ ਵਿੱਚ, ਪਰ ਉਹਨਾਂ ਨੂੰ ਉਸ ਵੇਲੇ ਉਹ ਚੀਜ਼ ਯਾਦ ਨਹੀਂ ਆਉਂਦੀ ਕਿ ਜਦੋਂ ਕਿਸਾਨਾਂ ਦੇ ਉੱਤੇ ਬੰਬ ਗੋਲੇ ਵਰਾਏ ਗਏ, ਉਹਨਾਂ ਦੇ ਉੱਤੇ ਰੌਂਦ ਫਾਇਰ ਕੀਤੇ ਗਏ, ਉਦੋਂ ਕੋਈ ਗੱਲ ਨਹੀਂ ਚੇਤੇ ਆਉਂਦੀ। ਸਗੋਂ ਜਦੋਂ ਸੜਕਾਂ ਤੇ ਵਿਚਰਦੇ ਨੇ, ਗਲੀਆਂ 'ਚ ਵਿਚਰਦੇ ਨੇ, ਕਿਸਾਨਾਂ ਦੇ ਕੋਲ ਜਾਂਦੇ ਨੇ, ਦਿਹਾਤ 'ਚ ਜਾਂਦੇ ਨੇ, ਉਹਨਾਂ ਦੇ ਦਿਲ ਦੇ ਅੰਦਰ ਉਹ ਟੀਸ ਵੱਜਣੀ ਚਾਹੀਦੀ ਹੈ, ਉਹ ਧਮਕ ਪੈਣੀ ਚਾਹੀਦੀ ਹੈ ਜਿਹੜੀਆਂ ਗੋਲੀਆਂ ਚੱਲਣ ਦੀ ਧਮਕ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਕੀ ਹਾਲਾਤ ਨੇ?
ਦੇਖੋ, ਗੱਲ ਅੱਜ ਤੋਂ ਲੈ ਕੇ ਜਿਹੜਾ ਇਹਨਾਂ ਨੇ ਪਿਛਲੇ ਪਿੱਛੇ ਵਾਰੀ, ਮੈਂ ਤੁਹਾਨੂੰ ਗੱਲ ਨੂੰ ਇੱਕ ਪਿੱਛੇ ਰਹਿ ਗਈ ਆਪਣੀ, ਕਿ ਪੰਦਰਾਂ ਤੋਂ ਵੀਹ ਲੱਖ ਮੁੰਡਾ ਮਰਾਤਾ, ਇਹਨਾਂ ਨੇ ਕਿਹਾ ਬੰਦਾ ਮਰਾਤਾ। ਉਹ ਕਿਉਂ ਮਰਿਆ ਸੀ ਸਾਡਾ ਪੰਦਰਾਂ ਤੋਂ ਵੀਹ ਲੱਖ ਮੁੰਡਾ? ਸ਼ਹੀਦ ਕਿਉਂ ਹੋਇਆ ਸੀ? ਮਰਿਆ ਨਹੀਂ ਸੀ ਤਾਂ ਸ਼ਹੀਦ ਹੋਇਆ ਸਾਡਾ। ਉਹ ਕਿਉਂ? ਉਹ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਸੀ, ਠੀਕ ਹੈ। ਸਾਡੇ ਪਾਣੀਆਂ ਦਾ ਜਿਹੜਾ ਮਸਲਾ ਹੋਇਆ ਸੀ, ਉੱਥੋਂ ਲੈ ਕੇ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਜਿਹੜਾ ਸਾਡਾ ਆਨੰਦਪੁਰ ਸਾਹਿਬ ਦਾ ਮਤਾ ਸੀ, ਉਹ ਕਿਸੇ ਪੰਜਾਬ ਦੇ ਹੱਕਾਂ ਦੀ ਗੱਲ ਸੀ। ਹੱਕਾਂ ਦੀ ਗੱਲ ਕਰਨ ਦੇ ਉੱਤੇ ਜਦੋਂ ਅਸੀਂ ਆਪਣੇ ਹੱਕ ਮੰਗਦੇ ਆ ਨਾ, ਉਦੋਂ ਹੀ ਸਾਨੂੰ ਗੋਲੀਆਂ ਮਿਲਦੀਆਂ। ਲੰਗਰ ਅਸੀਂ ਲਾਉਂਦੇ ਹਾਂ, ਅਸੀਂ ਬਹੁਤ ਚੰਗੇ ਹਾਂ, ਜਿੰਨੇ ਮਰਜ਼ੀ ਲਾਈ ਜਾਈਏ। ਜਦੋਂ ਇਹਨਾਂ ਦੀ ਅਸੀਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਮਿਲਦੇ ਗਿਲਦੇ ਹਾਂ, ਉਹ ਬਹੁਤ ਚੰਗੇ ਲੱਗਦੇ ਆ, ਪਰ ਜਿੱਦਣ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ ਨਾ, ਉਦਣ ਹੀ ਆ ਜਿਹੜੇ ਪੰਜਾਬੀ ਆ ਉਹ ਇਹਨਾਂ ਨੂੰ ਮਾੜੇ ਲੱਗਦੇ ਆ। ਦੇਖੋ, ਜੇ ਕਪੂਰੀ ਮੋਰਚੇ ਤੋਂ ਬਾਅਦ ਜਦੋਂ ਧਰਮ ਯੁੱਧ ਮੋਰਚਾ ਬਣਦਾ, ਉਸ ਤੋਂ ਬਾਅਦ ਹੀ ਜਿਹੜਾ ਅੱਸੀ ਤੋਂ ਲੈ ਕੇ ਨੱਬੇ ਦਾ ਦਹਾਕਾ ਜਿਹੜਾ ਉਹ ਚੱਲਿਆ। ਇਹਨਾਂ ਨੂੰ ਕੀ ਪਤਾ, ਇਹ ਤਾਂ ਆਰਾਮ ਨਾਲ ਵੱਡੇ ਵੱਡੇ ਹੋਟਲਾਂ ਦੇ ਵਿੱਚ ਲਾਂਭੇ ਜਾ ਕੇ ਚਲੇ ਗਏ। ਜਿਨ੍ਹਾਂ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ, ਜਿਨ੍ਹਾਂ ਮਾਵਾਂ ਦੇ ਮਾਵਾਂ ਨੂੰ ਜਲਦੀਆਂ ਜੀਂਦੀਆਂ ਨੂੰ ਅੱਗਾਂ 'ਚ ਸੱਟ ਸੱਟ ਸਾੜ ਦਿੱਤਾ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਦੀ ਸਰੀਏ ਲੰਘਾ ਦਿੱਤੇ, ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਸੜਨ ਰਹੇ ਆ, ਇਹ ਗੱਲਾਂ ਤਾਂ ਕਰਦੇ ਆ। ਕੀ ਦਵਿੰਦਰ ਭੁੱਲਰ ਜੀ ਹੁਣੀ ਕੀ ਉਹਨਾਂ ਨੇ ਮਾੜਾ ਕੀਤਾ? ਜਿਹੜੇ ਬੰਦੇ ਅੱਜ ਤੱਕ ਪੂਰੀਆਂ ਸਜ਼ਾਵਾਂ ਸਿੱਖ ਕੌਮ ਦੇ ਨਾਲ ਇਹਨਾਂ ਨੇ ਕੀਤਾ ਕੀ ਆ, ਗਦਾਰੀਆਂ ਕਿੰਨੀਆਂ ਕੀਤੀਆਂ? ਗੱਲ ਤਾਂ ਇਹ ਕੱਢਣ ਦੀ ਆ ਨਾ ਕਿ ਪੂਰੀਆਂ ਸਜ਼ਾਵਾਂ ਕੱਟਣ ਤੋਂ ਬਾਅਦ ਵੀ ਵੀਹ ਵੀਹ ਸਾਲ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੋ ਗਏ, ਕਿਉਂ ਨਹੀਂ ਉਹਨਾਂ ਨੂੰ ਛੱਡਿਆ ਜਾ ਰਿਹਾ? ਜੇ
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਉਹਨਾਂ ਉਹ ਸਾਰੇ ਮਸਲਿਆਂ ਬਾਰੇ, ਦਵਿੰਦਰਪਾਲ ਭੁੱਲਰ ਬਾਰੇ ਪਤਾ ਵੀ ਹੋਵੇਗਾ?
ਦੇਖੋ, ਇਹ ਮੈਨੂੰ ਲੱਗਦਾ ਇਹਨੂੰ ਤਾਂ ਇਸ ਗੱਲ ਬਾਰੇ ਕੀ, ਇਹਨੂੰ ਤਾਂ ਖੇਤੀ ਦੇ ਊੜੇ ਐੜੇ ਬਾਰੇ ਵੀ ਨਹੀਂ ਪਤਾ। ਉਹ ਤਾਂ ਬਹੁਤ ਉੱਚੀਆਂ ਗੱਲਾਂ ਆ ਜਿਹੜੀਆਂ ਸਾਡੀਆਂ ਸਿੱਖ ਕੌਮ ਦੀਆਂ ਜਾਂ ਸਾਡੇ ਮਸਲਿਆਂ ਦੀਆਂ ਆ, ਉਹ ਤਾਂ ਉੱਚੀਆਂ ਗੱਲਾਂ। ਇਹ ਦੇਖੋ, ਜਿਹੜੇ ਨਚਾਰ ਹੁੰਦੇ ਆ ਨਾ ਬੰਦੇ, ਮੈਂ ਕਹਿਣਾ ਨਹੀਂ ਚਾਹੁੰਦਾ, ਇਹ ਉੱਥੇ ਤੱਕ ਹੀ ਆਪਣੇ ਤੱਕ ਲੈਵਲ ਹੁੰਦੇ ਆ, ਇਹ ਉੱਥੇ ਤੱਕ ਲੈਵਲ ਤੱਕ ਹੀ ਜਿਹੜੀ ਆ ਉਹ ਗੱਲ ਆਪਣੀ ਕਰ ਰਿਹਾ। ਦੇਖੋ, ਜਿਹੜੇ ਪੰਜਾਬ ਦੇ ਮਸਲੇ ਆ ਨਾ, ਇਹ ਜਿਹੋ ਜਿਹਾ ਇਹ ਨਚਾਰ ਪੁਣੇ ਵਾਲੇ ਕੰਮ ਤੇ ਆਇਆ ਨਾ, ਉਹ ਜਿਹੜੀ ਗੱਲ ਆ, ਇਹ ਕਿਸੇ ਵੀ ਮਸਲੇ ਦੇ ਉੱਤੇ ਅੱਜ ਤਾਈਂ ਬੋਲਿਆ ਜਾਂ ਇਹ ਬੋਲ ਸਕਦਾ ਹੋਵੇ, ਦਾਅਵਾ ਕਰਦਾ, ਜਾਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਜਿੱਥੇ ਵੀ ਇਹ ਇਹ ਤੇ ਕੁਐਸਚਨ ਪੁੱਟ ਇਹਨੂੰ ਕੀਤੇ ਆ, ਇੱਕ ਵੀ ਕੁਐਸਚਨ ਦਾ ਇਹ ਜਵਾਬ ਦੇ ਦੇਵੇ ਵੀ ਹਾਂ ਆਹ ਜਿਹੜਾ ਕੰਮ ਸੀ ਉਹ ਬਿਲਕੁਲ ਸਹੀ ਹੋਇਆ। ਤਾਂ ਅੱਜ ਇਹਦੇ ਨਾਲ ਐਮਪੀ ਅਜੇ ਮਿਸ਼ਰਾ ਟਹਿਣੀ ਆ, ਠੀਕ ਹੈ, ਔਰ ਕਦੋਂ ਉਹਦੇ ਮੁੰਡੇ ਨੇ ਸ਼ਰੇ ਬਾਜ਼ਾਰ ਸਾਡੇ ਕਿਸਾਨ ਵੀਰਾਂ ਦੇ ਉੱਤੇ ਸ਼ਾਂਤਮਈ ਅੰਦੋਲਨ ਕਰਦਿਆਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਠੀਕ ਹੈ। ਔਰ ਅਜੇ ਤੱਕ ਅਜੇ ਮਿਸ਼ਰਾ ਟਹਿਣੀ ਨੂੰ ਬਰਖਾਸਤ ਨਹੀਂ ਕਰਨ ਲਈ ਕੀ ਇਹਨੇ ਇਸ ਗੱਲ ਬਾਰੇ ਇੱਕ ਵੀ ਗੱਲ ਚੱਕੀ ਆ? ਲੋਕ ਸਭਾ ਦੇ ਵਿੱਚ ਇੱਕ ਵਾਰੀ ਵੀ ਕਹਿ ਦੇਵੇ ਚੱਕੀ ਆ, ਤੇ ਫਿਰ ਇਹ ਫਿਰ ਇਹਨੂੰ ਅਸੀਂ ਕਵਾਂਗੇ ਵੀ ਹਾਂ ਤੂੰ ਵੋਟਾਂ ਦਾ ਹੱਕਦਾਰ ਹੈਗਾ।
ਉਹਨਾਂ ਨੂੰ ਤਾਂ ਉਮੀਦਵਾਰੀ ਵੀ ਦਿੱਤੀ ਗਈ ਹੈ।
ਮੈਂ ਕਿਹਾ ਜੀ ਸਭ ਕੁਝ ਕੀਤਾ ਗਿਆ, ਪਰ ਲੇਕਿਨ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਦੁਬਾਰਾ ਉਹਨੂੰ ਟਿਕਟ ਦੁਬਾਰਾ ਦੇ ਕੇ ਨਵਾਜਿਆ ਗਿਆ।
ਦੇਖੋ, ਗੱਲ ਤਾਂ ਇਹ ਹੈ ਨਾ ਕਿ ਜਾਣ ਜਾਣ ਕੇ ਜ਼ਖਮਾਂ ਦੇ ਉੱਤੇ ਛਿੱਲ ਕੇ ਮਲਮ ਲਾਉਣ ਦੀ ਬਜਾਏ ਉਹਨਾਂ ਨੂੰ ਛਿੱਲ ਕੇ ਲੂਣ ਪਾਇਆ ਜਾ ਰਿਹਾ। ਔਰ ਜਿੰਨੀਆਂ ਵੀ ਦੇਖੋ, ਕਦੇ ਵੀ ਇਤਿਹਾਸ ਦੇ ਵਿੱਚ ਜਿੰਨੀਆਂ ਕਿਸ ਅੰਦੋਲਨ ਹੋਏ ਆ ਅੱਜ ਤੱਕ ਪਿਛਲੇ, ਉਹਦੇ ਵਿੱਚ ਜਿਹੜੀਆਂ ਮੰਗਾਂ ਮੰਨ ਲਈਆਂ ਗਈਆਂ, ਉਹ ਹਮੇਸ਼ਾ ਉਹ ਲਾਗੂ ਕਰ ਦਿੱਤੀਆਂ ਜਾਂਦੀਆਂ।
ਉਹ ਮੱਲੀ ਨੰਗਲ ਸਾਹਿਬ, ਪਿੰਡਾਂ 'ਚ ਜਾ ਕੇ ਜਦੋਂ ਫਿਰ ਕਿਸਾਨਾਂ ਨਾਲ ਵਿਚਰਦੇ ਨੇ ਜਾਂ ਕਿਸਾਨਾਂ ਦੇ ਨਾਲ ਗੱਲ ਕਰਦੇ ਨੇ, ਇਹ ਤਾਂ ਕਹਿੰਦੇ ਕਿ ਮੈਂ ਤਾਂ ਕਿਸਾਨਾਂ ਨੂੰ ਕਹਿੰਦਾ ਆਈ ਲਵ you, ਜਦੋਂ ਮੈਨੂੰ ਕਹਿੰਦੇ ਆ ਮੁਰਦਾਬਾਦ ਤੇ ਅੱਗਿਓਂ ਕਹਿੰਦਾ ਮੈਂ ਆਈ ਲਵ you, ਫਿਰ ਇਹ ਸਾਰਾ ਕੀ ਚੱਲਦਾ ਪਿਆ?
ਦੇਖੋ, ਗੱਲ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਜਿਹੜੇ ਜਿਸ ਧੰਦੇ ਦੇ ਵਿੱਚ ਜੁੜਿਆ ਹੈ ਨਾ, ਇਹ ਉਹਦੇ ਹਿਸਾਬ ਨਾਲ ਹੀ ਗੱਲ ਕਰ ਰਿਹਾ ਕਿ ਦੇਖੋ, ਇਹ ਉਹ ਨਹੀਂ ਕਰ ਰਿਹਾ, ਆਈ ਲਵ you ਨਹੀਂ ਕਹਿ ਰਿਹਾ, ਟਿੱਚਰ ਕਰ ਰਿਹਾ ਮੂਹਰਿਓਂ। ਟਿੱਚਰ ਕਰਨੀ ਜਿਹੜੀ ਆ, ਉਹ ਦੁਖਦੇ ਹਿਰਦਿਆਂ ਨੂੰ ਜਾਂ ਭਰੇ ਹੋਏ ਫੋੜੇ ਨੂੰ ਛਿੱਲਣਾ ਜਿਹੜਾ ਨਾ, ਉਹ ਬੇਹੱਦ ਮਾੜਾ ਹੁੰਦਾ। ਲੋਕੀ ਉਹਦਾ ਬਿਲਕੁਲ ਠੋਕ ਕੇ ਜਵਾਬ ਦੇਣਗੇ ਇਹਨਾਂ ਨੂੰ। ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਇਸ ਇਲੈਕਸ਼ਨ ਦੇ ਵਿੱਚ ਅਸੀਂ ਕਿੱਥੇ ਖੜੇ ਆ। ਇਹ ਜੇ ਇਹੋ ਜਿਹੀ ਬੋਲਬਾਣੀ ਕਰਦੇ ਆ ਕਿ ਦੇਖੋ, ਪੰਜਾਬ ਦੇ ਪੰਜਾਬ ਦੇ ਲੋਕ ਜਿਹੜੇ ਆ, ਜੇ ਉਹ ਆਪਣੇ ਹੱਕਾਂ ਦਾ ਬਾਰੇ ਜਾਣੂ ਆ ਤਾਂ ਉਹ ਆਪਣੇ ਹੱਕ ਜਿਹੜੇ ਉਹ ਲੈਣੇ ਵੀ ਜਾਣਦੇ ਆ।
ਮਤਲਬ ਉਹੀ ਗੱਲ ਹੈ ਕਿ ਕਹਿੰਦੇ ਜ਼ਖਮੀ ਸ਼ੇਰ ਨਾਲ ਟਿੱਚਰਾਂ ਨਹੀਂ ਕਰੀਦੀਆਂ।
ਬਿਲਕੁਲ ਬਿਲਕੁਲ। ਦੇਖੋ, ਜੇ ਕਰਦੇ ਆ ਨਾ ਤਾਂ ਫਿਰ ਪਤਾ ਇਹਨਾਂ ਨੂੰ ਉਦੋਂ ਲੱਗਣਾ ਜਦੋਂ ਦਰਾੜ ਦਹਾੜ ਪੈਣੀ ਆ ਵੀ ਦਹਾੜ ਕਿਹੋ ਜਿਹੀ ਪਈ ਆ। ਤਾਂ ਦਹਾੜ ਦਾ ਇਹਨਾਂ ਨੂੰ ਪਤਾ ਹੈਗਾ ਆ, ਕਿਉਂਕਿ ਇਹ ਕਿੰਨੀ ਕੁ ਦੇਰ ਤੱਕ ਬੈਰੀਕੇਡ ਲਾ ਕੇ ਸਾਡੇ ਯੋਧਿਆਂ ਨੂੰ ਇੱਥੇ ਰੋਕ ਲੈਣਗੇ, ਕਿੰਨੀ ਕੁ ਦੇਰ ਤੱਕ ਰੋਕ ਲੈਣਗੇ, ਕਿੰਨੀ ਕੁ ਦੇਰ ਤੱਕ ਨੈਸ਼ਨਲ ਹਾਈਵੇ ਬੰਦ ਰੱਖਣਗੇ, ਠੀਕ ਹੈ ਨਾ? ਜੇ ਇਹੋ ਹੀ ਗੱਲ ਕਰਨੀ ਹੈ ਤਾਂ ਫਿਰ ਕਹਿ ਦੇਣ ਕਿ ਪੰਜਾਬ ਇੰਡੀਆ ਦਾ ਹਿੱਸਾ ਹੀ ਨਹੀਂ। ਅੱਜ ਪੰਜਾਬ ਨਾਲ ਜਿਹੜਾ ਵਤਾਰਾ ਹੋ ਰਿਹਾ, ਉਹ ਤਾਂ ਇਹੀ ਹੋ ਰਿਹਾ ਨਾ ਕਿ ਪੰਜਾਬ ਜਿਹੜਾ ਉਹ ਬਿਲਕੁਲ ਇੰਡੀਆ ਦਾ ਹਿੱਸਾ ਨਹੀਂ। ਤੇ ਜੇ ਇੰਡੀਆ ਦਾ ਹਿੱਸਾ ਨਹੀਂ ਤਾਂ ਫਿਰ ਪੰਜਾਬ 'ਚ ਇਲੈਕਸ਼ਨ ਲੜਨ ਕੀ ਹੈ ਕਰਨ ਨੂੰ ਆਏ ਆ? ਜਾਂ ਤਾਂ ਇਲੈਕਸ਼ਨ ਲੜਨ ਤੋਂ ਪਹਿਲਾਂ ਸਾਰੇ ਬੈਰੀਕੇਡ ਤੋੜਦੇ, ਸਾਡੇ ਕਿਸਾਨ ਵੀਰ ਜਿੰਨੇ ਉੱਥੇ ਬੈਠੇ ਆ ਸਾਰਿਆਂ ਨੂੰ ਬਿਠਾ ਕੇ ਉਹਨਾਂ ਨਾਲ ਗੱਲ ਕਰਦੇ ਵੀ ਹਾਂ ਬਈ ਜਿਹੜਾ ਤੁਹਾਡਾ ਮਸਲਾ ਆ ਲਿਆਓ, ਅਸੀਂ ਮਸਲਾ ਹੱਲ ਕਰੀਏ। ਮਸਲਾ ਹੱਲ ਕਰਦੇ ਆ, ਠੀਕ ਹੈ। ਜੇ ਜੇ ਸਾਡੀ ਸਾਡਾ ਮਸਲਾ ਗਲਤ ਸੀ, ਇੱਕ ਐਮਐਸਪੀ ਅਸੀਂ ਗਲਤ ਮੰਗਦੇ ਆ, ਤਾਂ ਫਿਰ ਇਹਨਾਂ ਨੇ ਇਹ ਪੰਜ ਸਾਲ ਲਈ ਕਿਉਂ ਮੰਨਦੇ ਆ ਵੀ ਪੰਜ ਸਾਲ ਲਈ ਅਸੀਂ ਦੇ ਦਾਂਗੇ? ਉਹ ਤਾਂ ਬਿਲਕੁਲ ਸ਼ੋਰ ਹੋ ਗਿਆ ਕਿ ਸਾਡੀ ਜਿਹੜੀ ਜਿੰਨੀ ਵੀ ਮੰਗ ਆ ਜਾਂ ਜੋ ਵੀ ਆ, ਸਾਡੀਆਂ ਬਿਲਕੁਲ ਹੱਕੀ ਜੈਨੂਅਲ ਮੰਗਾਂ, ਔਰ ਉਦਣ ਵੀ ਮੰਗੀਆਂ ਮੰਨੀਆਂ ਇਹਨਾਂ ਨੇ ਦਿੱਲੀ ਦੇ ਅੰਦੋਲਨ ਤੇ ਵੀ, ਔਰ ਮੰਨ ਕੇ ਆਣ ਕੇ ਸਾਰਾ ਕੁਝ ਮੁੱਕਣਾ। ਅੱਜ ਅੱਜ ਕਿਹਾ ਸੀ ਇਹਨਾਂ ਨੇ ਕਿਹਾ ਸੀ ਕਿ ਬਿਜਲੀ ਜਿਹੜਾ ਸੋਧ ਬਿੱਲ ਆ ਉਹ ਲਾਗੂ ਨਹੀਂ ਕਰਾਂਗੇ, ਉਹ ਵੀ ਲਾਗੂ ਹੋ ਰਿਹਾ। ਖੇਤੀ ਨੂੰ ਪ੍ਰਦੂਸ਼ਣ ਇੱਕ ਤੋਂ ਬਾਹਰ ਕੱਢਾਂਗੇ, ਅੱਜ ਦੇਖ ਲਓ ਵੀ ਜੇ ਅੱਗ ਲਾਏ ਤੇ ਕੀ ਕੁਝ ਹੋ ਰਿਹਾ। ਕਿ ਅੱਜ ਕਾਰਪੋਰੇਟ ਦੇਖ ਲਓ ਕਿੱਥੇ ਤੱਕ ਪਹੁੰਚ ਗਿਆ। ਅੱਜ ਜਿਹੜੇ ਐਕਸਪ੍ਰੈਸ ਵੇ ਸਾਡੇ ਨਿਕਲ ਕੇ ਪੰਜਾਬ ਦੀ ਧਰਤੀ ਨੂੰ ਉਜਾੜਿਆ ਜਾ ਰਿਹਾ, ਤੇ ਉਹ ਦੇਖ ਲਓ ਕਿੱਥੇ ਆ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇੱਕ ਪੰਜਾਬ ਦੇ ਸਾਰੇ ਵਸਨੀਕਾਂ ਨੂੰ, ਬੜੇ ਸਤਿਕਾਰਯੋਗ ਆ, ਬੜੇ ਸੂਝਵਾਨ ਆ ਸਾਡੇ ਵੋਟਰ, ਮੈਂ ਕਿਹਾ ਅਪੀਲ ਕਰਾਂਗਾ ਲਾਸਟ ਤੇ ਕਿ ਬੰਦੇ ਆਪਾਂ ਤੇਰਾਂ ਜਿਤਾ ਕੇ ਭੇਜਣੇ ਆ ਸਿਰਫ। ਜਿਹੜੇ ਦਲ ਬਦਲੂ ਆ ਪਹਿਲਾਂ ਤਾਂ ਉਹਨਾਂ ਨੂੰ ਮੂੰਹ ਨਾ ਲਾਇਓ, ਇਹੋ ਪਾਰਟੀਆਂ ਲੈਵਲ ਵੀ ਛੱਡ ਦਿਓ ਬੇਸ਼ੱਕ ਦੀ, ਪਰ ਇਹੋ ਜਿਹੇ ਉੱਚੇ ਸੁੱਚੇ ਕਿਰਦਾਰ ਵਾਲੇ ਬੰਦੇ ਔਰ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋਣ ਔਰ ਐਜੂਕੇਟਡ ਹੋਣ, ਉਹਨਾਂ ਬੰਦਿਆਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਓ, ਤਾਂ ਜੋ ਪੰਜਾਬ ਦੇ ਹੱਕਾਂ ਦੀ ਔਰ ਪੰਜਾਬ ਦੀ ਪੰਜਾਬੀਅਤ ਦੀ ਗੱਲ ਹੋ ਸਕੇ ਔਰ ਪੰਜਾਬ ਦੇ ਜਿਹੜੇ ਹੱਕ ਆ ਉਹ ਲਏ ਜਾ ਸਕਣ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ ਹੁਣ ਕਿ ਤੁਹਾਡੇ ਕੰਨੀ ਵੀ ਆਉਣਗੇ ਬੀਜੇਪੀ ਲੀਡਰ, ਕੀ ਰੁਝਾਨ ਰਹੇਗਾ? ਕਿਉਂਕਿ ਬਾਕੀ ਥਾਵਾਂ ਦੇ ਉੱਤੇ ਅਸੀਂ ਦੇਖਿਆ ਕਿ ਕਿਸਾਨ ਭੋਰਾ ਵੀ ਗੱਲਬਾਤ ਕਰਕੇ ਰਾਜ਼ੀ ਨਹੀਂ, ਜੇ ਗੱਲ ਕਰਦੇ ਵੀ ਨੇ ਤਾਂ ਉੱਥੇ ਹੀ ਪ੍ਰਦਰਸ਼ਨ ਹੋ ਰਿਹਾ ਆ। ਤੁਹਾਡੇ ਵੱਲ ਤੁਸੀਂ ਅਲਾਉ ਕਰੋਗੇ ਬੀਜੇਪੀ ਲੀਡਰਾਂ ਨੂੰ ਅੰਦਰ ਆ ਕੇ ਪ੍ਰਚਾਰ ਕਰਨ ਦੇ?
ਦੇਖੋ, ਅਜੇ ਤੱਕ ਪੂਰੇ ਦੁਆਬੇ ਦੇ ਵਿੱਚ ਕੋਈ ਵੀ ਬੀਜੇਪੀ ਵਾਲਾ ਜਾਂ ਆਮ ਆਦਮੀ ਪਾਰਟੀ ਵਾਲਾ ਲੀਡਰ ਪ੍ਰਚਾਰ ਕਰਨ ਨਿਕਲਿਆ ਨਹੀਂ, ਔਰ ਅਸੀਂ ਹਰ ਟਾਈਮ ਟੇਕ ਲਾ ਕੇ ਬੈਠੀਆਂ ਸਾਰੀਆਂ ਜਥੇਬੰਦੀਆਂ। ਕੱਲ੍ਹ ਐਸਐਸਪੀ ਸਾਹਿਬ ਜਲੰਧਰ ਨਾਲ ਮੀਟਿੰਗ ਵੀ ਹੋਈ ਆ ਸਾਡੀ, ਭਈ ਸ਼ਾਂਤੀਪੂਰਵਕ ਕਰਿਓ। ਅਸੀਂ ਪੂਰੀ ਟੇਕ ਲਾ ਕੇ ਬੈਠੇ ਹਾਂ ਕਿ ਕਿਹੜੀ ਘੜੀ ਇਹ ਘਰਾਂ ਦੇ ਵਿੱਚੋਂ ਨਿਕਲਣ ਔਰ ਇਹਨਾਂ ਦਾ ਡਟ ਕੇ ਸ਼ਾਂਤਮਈ ਵਿਰੋਧ ਕਰਾਂਗੇ, ਕਰਾਂਗੇ ਸ਼ਾਂਤਮਈ ਤੇ ਕਰਾਂਗੇ ਪੂਰਾ ਡਟ ਕੇ, ਔਰ ਇਹਨਾਂ ਨੂੰ ਕੱਲੇ ਕੱਲੇ ਆਪਣਾ ਕੁਐਸਚਨ ਪੁੱਟ ਕਰਾਂਗੇ, ਇਹਨਾਂ ਤੋਂ ਜਵਾਬ ਲਵਾਂਗੇ। ਜਵਾਬ ਨਾ ਦੇਣਗੇ ਤਾਂ ਫਿਰ ਇਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਠੋਕ ਕੇ ਜਿਹੜਾ ਆ ਰੋਸ ਪ੍ਰਦਰਸ਼ਨ ਇਹਨਾਂ ਨਾਲ ਕਰਾਂਗੇ ਔਰ ਇਹਨਾਂ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਫਿਰ ਵੜਨ ਨਹੀਂ ਦੇਵਾਂਗੇ।
ਸ਼ਾਂਤੀਪੂਰਵਕ ਵਾਲੀ ਤੁਸੀਂ ਗੱਲ ਕੀਤੀ ਨਾ, ਸ਼ਾਂਤੀਪੂਰਵਕ ਜ਼ਰੂਰ ਕਿਸਾਨ ਕਹਿ ਰਹੇ ਨੇ, ਪਰ ਕਿਤੇ ਨਾ ਕਿਤੇ ਰੌਲਾ ਰੱਪਾ ਪੈਂਦਾ ਨਜ਼ਰ ਆ ਰਿਹਾ ਆ। ਕਿਸ ਤਰ੍ਹਾਂ ਦੇ ਹਾਲਾਤ ਨੇ?
ਨਹੀਂ, ਦੇਖੋ, ਜਿਹੜਾ ਰੌਲਾ ਰੱਪਾ ਅੰਮ੍ਰਿਤਸਰ ਦੇ ਵਿੱਚ ਪਿਆ, ਉਹ ਸ਼ਰਾਰਤ ਇਹਨਾਂ ਦੇ ਬੰਦਿਆਂ ਨੇ ਕੀਤੀ ਆ, ਵੱਟੇ ਇਹਨਾਂ ਦੇ ਨਾਲ ਮਾਰੇ ਆ ਔਰ ਉੱਥੇ ਪਰਚਾ ਵੀ ਹੋਇਆ ਇਹਨਾਂ ਦੇ ਉੱਤੇ।
ਜੇ ਉਰੇ ਵੀ ਆ ਹੋ ਗਿਆ ਵੇ?
ਕੋਈ ਗੱਲ ਨਹੀਂ, ਹੋ ਗਿਆ ਤਾਂ ਫਿਰ ਕਿਹੜੀ ਗੱਲ ਆ? ਬਿਲਕੁਲ ਫੌਜਾਂ ਤਿਆਰ ਬਰ ਤਿਆਰ ਆ ਸਾਡੀਆਂ, ਇਦਾਂ ਦੀ ਕੋਈ ਸਾਨੂੰ ਦਿੱਕਤ ਨਹੀਂ। ਜੇ ਦੇਖੋ, ਅਸੀਂ ਬਿਲਕੁਲ ਕੱਲ੍ਹ ਵੀ ਉਹਨਾਂ ਨੂੰ ਦੱਸ ਕੇ ਆਏ ਕਿ ਸ਼ਾਂਤੀਪੂਰਵਕ ਰੱਖਾਂਗੇ, ਪਰ ਜੇਕਰ ਇਹਨਾਂ ਦੇ ਬੰਦਿਆਂ ਨੇ ਹਰਕਤ ਕੀਤੀ ਤੇ ਫੇਰ ਮੋਹਰੇ ਢਿੱਲ ਬਿਲਕੁਲ ਨਹੀਂ ਹੋਊਗੀ। ਤੇ ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਠੀਕ ਹੈ, ਸ਼ਾਂਤੀਪੂਰਵਕ ਬੈਠ ਕੇ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਿਓ, ਇਲੈਕਸ਼ਨਾਂ ਆਉਂਦੀਆਂ ਰਹਿਣੀਆਂ, ਪਰ ਲੇਕਿਨ ਜਿਹੜੀਆਂ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਆ, ਜਿਹੜੀਆਂ ਬਿਲਕੁਲ ਇਗਨੋਰ ਕੀਤੀਆਂ ਗਈਆਂ, ਉਹਨਾਂ ਦੇ ਜਵਾਬ ਜ਼ਰੂਰ ਲੈ ਕੇ ਆਇਓ।
ਬਿਲਕੁਲ ਬਿਲਕੁਲ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਸਮੀਕਰਨ ਬਣਦੇ ਨੇ, ਕਿਸਾਨ ਔਰ ਬੀਜੇਪੀ ਦੇ ਲੀਡਰਾਂ ਦਾ ਟਾਕਰਾ ਕਿਸ ਹੱਦ ਤੱਕ ਵੱਧਦਾ, ਉਹ ਸਮਾਂ ਦੱਸੇਗਾ। ਪਰ ਫਿਲਹਾਲ ਹੰਸਰਾਜ ਹੰਸ ਦੇ ਇਸ ਬਿਆਨ ਤੋਂ ਬਾਅਦ ਵਿਵਾਦ ਵਧਦਾ ਜਾ ਰਿਹਾ।
Subscribe to One India channel and never miss an update.